ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਯਾਰ ਤੁਸੀਂ ਗਲਤੀ ਕਰਦੇ ਪਏ, ਜ਼ਬਰਦਸਤੀ ਕਿਸੇ ਦੀ ਆਮਦਨ ਦੂਣੀ ਕਰਨਾ ਕੋਈ ਤਰਕ ਨਹੀਂ ਗਾ ਵੀ ਆਪਾਂ ਉਹ ਸੜਕਾਂ ਤੇ ਬੈਠੇ ਹੋਣ, 700-700 ਬੰਦਾ ਸ਼ਹੀਦ ਹੋ ਜੇ। ਆਪਾਂ ਇੱਕੋ ਗੱਲ ਕਰੀਏ, ਜੇ ਇੱਕ ਪਾਸੇ ਸਾਰਾ punjab, ਇੱਕ ਪਾਸੇ ਇਕੱਲੀ bjp, ਕੁੱਟਮਾਰ ਹੋ ਰਹੀ ਹੈ, ਸ਼ੀਸ਼ੇ ਟੁੱਟ ਰਹੇ ਆ। ਮੈਂ ਇਹਨਾਂ ਨੂੰ ਬਹੁਤ ਸਮਝਾਇਆ ਸਾਰਾ ਟਾਈਮ, ਜਦੋਂ ਸ਼ੁਰੂ ਹੋਇਆ ਆਪਣਾ ਇਹ ਅੰਦੋਲਨ ਉਦੋਂ ਤੋਂ ਹੀ ਜੜ੍ਹ ਇੱਕੋ ਆ ਤੇ ਆਪਾਂ ਇੱਕ ਪਾਸੇ ਸਾਰਾ punjab ਤੇ ਆਪਾਂ ਇਹਨਾਂ ਦੇ ਨਾਲ ਖੜੇ ਹੋਈਏ। ਫਿਰ ਮੈਂ ਕਿਹਾ ਜੇ ਆਪਾਂ ਰਾਜਨੀਤੀ ਵੀ ਕਰਨੀ ਆ ਤੇ ਵੋਟਾਂ ਦਿੱਲੀਓਂ ਥੋੜ੍ਹੀ ਲੈਣੀਆਂ, ਇੱਥੋਂ ਹੀ ਲੈਣੀਆਂ punjab ਚੋਂ। ਨਹੀਂ ਮੰਨੇ, delhi ਗਿਆ, ਦੋ ਤਿੰਨ ਲੀਡਰਾਂ ਨੂੰ ਵੱਡਿਆਂ ਨੂੰ ਮਿਲਿਆ, ਆਂਦੇ ਜੀ ਇੱਕ ਇੰਚ ਵੀ ਪਿੱਛੇ ਨਹੀਂ ਹਟਣਾ। ਬਾਅਦ ਚ ਭਾਵੇਂ ਸਭ ਕੁਝ ਮਾਫੀ ਮੰਗ ਕੇ ਵਾਪਸ ਲੈ ਲਿਆ, ਪਰ ਮੈਨੂੰ ਕੱਢਤਾ। ਦੇਖੋ, punjab ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਸਾਡੀ ਮਜਬੂਰੀ ਨਹੀਂ ਆ ਲੜਨਾ। ਜਾਂ ਤੁਸੀਂ ਜਿਸ ਤਰ੍ਹਾਂ ਕਿਹਾ ਵੀ ਇਹ ਪਹਿਲੀ ਵਾਰੀ ਤੁਸੀਂ ਲੜਨਾ ਪੈ ਰਿਹਾ, ਪੈ ਨਹੀਂ ਰਿਹਾ, ਇਹ ਵਾਰਸ ਆ punjab ਦੇ ਸ਼੍ਰੋਮਣੀ ਅਕਾਲੀ ਦਲ।
ਤਜਰਬਾ ਕੀਤਾ ਜਾ ਰਿਹਾ
ਸ਼੍ਰੋਮਣੀ ਅਕਾਲੀ ਦਲ punjab ਦਾ ਵਾਰਸ ਆ ਤੇ punjab ਦੀਆਂ 3 ਸੀਟਾਂ ਤੇ ਜੇ ਹਿੰਦੂ ਬੈਲਟ ਜਿੱਥੇ ਗਿਣਦੇ ਆਏ, ਹੁਸ਼ਿਆਰਪੁਰ, ਪਠਾਨਕੋਟ, ਜੇ bjp ਦਾ ਥੋੜਾ ਬਹੁਤਾ ਆਧਾਰ ਸੀ ਤੇ ਇਹ ਤੇ ਬਿਲਕੁਲ ਦਾਰੋਮਦਾਰ ਜਿਹੜਾ ਵਾ ਅਕਾਲੀ ਦਲ ਤੇ ਹੀ ਸੀ ਇਹਦਾ।
ਜੀ। ਜੀ ਜੀ ਹਾਂ ਹਾਂ ਹੂੰ
ਤੇ ਬਾਕੀ ਸੀਟਾਂ ਤੇ ਆਪਣੇ ਆਪ ਹੀ ਅਕਾਲੀ ਦਲ ਲੜਦਾ ਸੀ।
ਜੀ
ਇਹਨਾਂ ਦਾ ਤੇ ਕੋਈ ਮਤਲਬ 6-7 ਸੀਟਾਂ ਇਹੋ ਜਿਹੀਆਂ, ਜੇ 13 ਨਾ ਤੇ 10 ਚੋਂ 7 ਕੁ ਸੀਟਾਂ ਇਹੋ ਜਿਹੀਆਂ ਜਿੱਥੇ ਇੱਕ ਹਲਕਾ ਇੰਚਾਰਜ ਨਹੀਂ, ਇੱਕ MLA ਵੀ ਨਹੀਂ ਕਦੇ bjp ਦਾ ਬਣਿਆ।
ਜੀ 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 ਜੀ
ਇਸ ਕਰਕੇ ਅਕਾਲੀ ਦਲ ਨੂੰ ਦਿੱਕਤ ਨਹੀਂ ਲੜਨ 'ਚ ਕੋਈ ਕੱਲਿਆਂ, ਉਹ ਆਪਣੇ ਬਲ ਬੂਤੇ ਤੇ ਲੜ ਸਕਦੀ ਹੈ, ਲੜਦੀ ਰਹੀ ਆ। ਇਹ ਦਿੱਕਤ bjp ਨੂੰ ਆ। ਸੁਖਬੀਰ ਬਾਦਲ ਨਿਕਲੇ punjab ਬਚਾਓ ਯਾਤਰਾ 'ਚ, ਲੱਖਾਂ ਦੀ ਤਾਦਾਦ 'ਚ ਲੋਕ ਜਦੋਂ ਨਾਲ ਆਏ ਆ, ਜਿਹੜੀ ਪਰਸੈਪਸ਼ਨ ਬਣਾਉਣ ਦੀ ਵਿਰੋਧੀ ਪਾਰਟੀਆਂ ਨੇ ਕੂੜ ਪ੍ਰਚਾਰ ਕੀਤਾ ਸੀ, ਪਰਸੈਪਸ਼ਨ ਮਾੜੀ ਕਰਨ ਦੀ ਸੁਖਬੀਰ ਜੀ ਦੀ, ਬਾਦਲ ਸਾਹਿਬ ਦੀ ਕੋਸ਼ਿਸ਼ ਕੀਤੀ, ਉਹ ਸਭ ਖਤਮ ਹੋ ਗਈ।
ਜੀ ਹੂੰ ਹੂੰ ਹੂੰ
ਜਦੋਂ ਸੁਖਬੀਰ ਜੀ ਨੇ ਸਰੋਪੇ ਪਾਏ, ਸੈਲਫੀਆਂ ਲਵਾਈਆਂ, ਜੱਫੀਆਂ ਪਾਈਆਂ ਲੋਕਾਂ ਨਾਲ punjab ਬਚਾਓ ਯਾਤਰਾ 'ਚ, ਤੇ ਵਕੀਲ ਖੜੇ ਹੋ ਗਏ, ਆਂਦੇ ਵੀ ਯਾਰ ਸੁਖਬੀਰ ਬਾਦਲ ਤੇ ਇੰਨਾ ਚੰਗਾ, ਇਹ ਲੋਕੀ ਸਾਨੂੰ ਕੀ ਦਿਮਾਗ 'ਚ ਭਰਦੇ ਰਹੇ ਆ, ਸੁਖਬੀਰ ਆਇਓ, ਸੁਖਬੀਰ ਆਇਓ, ਸੁਖਬੀਰ ਆਇਓ।
ਜੀ। ਪਰ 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 ਸਰ
ਚਲੋ ਸਾਡੇ ਮੇਰੇ ਬਹੁਤ ਮੇਰੇ ਗੁਰੂ ਸੀਗੇ ਆਪਣਾ ਅਰੁਣ ਜੇਟਲੀ ਜੀ, ਮੈਂ ਸਭ ਉਹਨਾਂ ਦੇ ਬਦੌਲਤ ਸੀਗਾ, ਪਰ ਉਹ ਵੀ ਹਾਰੇ, ਸਾਨੂੰ ਬੜਾ ਦੁੱਖ ਹੋਇਆ।
ਜੇਟਲੀ ਸਾਹਿਬ ਮਰਹੂਮ ਜੀ। ਪਰ ਤੁਸੀਂ ਅੱਜ ਤੁਸੀਂ ਹਾਂ ਜੀ
ਪੁਰੀ ਸਾਹਿਬ ਆਏ, ਉਹ ਵੀ ਹਾਰੇ। ਇੱਕ ਨਵਾਂ ਤਜਰਬਾ ਫੇਰ ਇਹ ਕਰਦੇ ਪਏ ਆ, ਅਮਰੀਕਾ ਤੋਂ ਲਿਆਂਦਾ, ਪਹਿਲਾਂ delhi ਉਹਨਾਂ ਦੇ, ਹੁਣ ਅਮਰੀਕਾ ਤੋਂ ਲੈ ਬੰਦਾ।
ਹੂੰ ਜੀ
ਮੈਂ ਨਾ ਹੈਰਾਨ ਨਹੀਂ ਆ ਵੀ ਇਹਨਾਂ ਨੂੰ ਆਪਣੇ ਕਿਸੇ ਬੰਦੇ ਤੇ ਵਿਸ਼ਵਾਸ ਹੀ ਨਹੀਂਗਾ।
ਜੀ।
ਤੇ ਇਹ ਆ ਵੀ ਇਹ ਵੀ ਤਜਰਬਾ ਇਹਨਾਂ ਦਾ ਬੁਰੀ ਤਰ੍ਹਾਂ ਫੇਲ ਹੋਣ ਜਾ ਰਿਹਾ ਵੀ ਪਹਿਲਾਂ ਤੋਂ ਨਾ ਕਦੇ ਘੱਟ ਜਾਣ, ਵੀ 53,000 ਵੋਟ ਸੀ ਨਾ, 52,300, ਕਦੇ ਉਹਦੇ ਤੋਂ ਨਾ ਡਾਊਨ ਚੱਲ ਜਾਣ, ਜਿਹੋ ਜਿਹੀਆਂ ਗੱਲਾਂ ਕਰਦੇ ਆ ਇਹਨਾਂ ਦੇ ਕੈਂਡੀਡੇਟ।
ਪਰ ਜੋਸ਼ੀ ਸਾਹਿਬ ਹਾਂ ਹਾਂ ਹਾਂ
ਪਰ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਨਾਂ ਤੇ ਬਹੁਤ ਤਕੜਾ ਵਾ ਇਸ ਸੀਟ ਦੇ ਉੱਤੇ।
ਹਾਂ ਹਾਂ
ਪਰ ਇਹ ਆ ਵੀ ਲਿਹਾਜੀ ਪਿਆਜੀ ਉਹਨਾਂ ਦਾ ਸਤਿਕਾਰ ਹੁੰਦਾ ਰਿਹਾ, ਬਾਕੀ ਉਹਨਾਂ ਦਾ ਆਪਣਾ ਆਧਾਰ ਇੱਥੇ ਕੋਈ ਨਹੀਂ ਸੀ।
ਜੀ।
DainikSavera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਲੋਕ ਸਭਾ ਹਲਕਾ ਅੰਮ੍ਰਿਤਸਰ 'ਚ ਮੌਜੂਦ ਆ। ਸ਼੍ਰੋਮਣੀ ਅਕਾਲੀ ਦਲ ਬੜੇ ਚਿਰ ਪਿੱਛੋਂ ਇੱਥੋਂ ਖੁਦ ਚੋਣ ਲੜ ਰਿਹਾ, ਖੁਦ ਯਾਨੀ ਕਿ ਕਿਸੇ ਗੱਠਜੋੜ ਤੋਂ ਬਿਨਾਂ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਇਸ ਵਕਤ ਉਚੇਚੇ ਤੌਰ ਤੇ DainikSavera ਨਾਲ ਬਣੇ ਹੋਏ ਨੇ। ਜੋਸ਼ੀ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ।
ਹਾਂਜੀ ਭਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਮੇਰਾ
Dainik Savera ਦਾ ਵੀ ਧੰਨਵਾਦ ਜੀ।
ਪਹਿਲਾ ਸਵਾਲ ਇਹੀ ਹੈ ਜੀ ਕਿ ਇਹ ਜੋ ਤਜਰਬਾ ਹੁਣ ਅਕਾਲੀ ਦਲ ਨੂੰ ਕਰਨਾ ਪੈ ਰਿਹਾ, ਭਾਵੇਂ ਕਿਸੇ ਵੀ ਸਰਕਮਸਟੈਂਸਿਸ 'ਚ ਕਰਨਾ ਪੈ ਰਿਹਾ ਹੈ ਕਿ ਆਪਣੇ ਤੌਰ ਤੇ ਚੋਣ ਲੜੀ ਜਾ ਰਹੀ ਹੈ, ਤੁਸੀਂ ਇਸ ਤਜਰਬੇ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਫੀਲਡ ਕੀਤਾ ਗਿਆ, ਕਿਸ ਤਰ੍ਹਾਂ ਦੀ ਚੁਣੌਤੀਆਂ ਆ ਰਹੀਆਂ ਜੀ?
ਇਹ ਤਜਰਬੇ ਵਾਲੇ
ਕਿਉਂਕਿ ਹੁਣ ਤੱਕ ਤਾਂ ਭਾਰਤੀ ਜਨਤਾ ਪਾਰਟੀ ਜਿਹੜੀ ਤੁਹਾਡੀ ਪੁਰਾਣੀ ਪਾਰਟੀ ਸੀ, ਉਹਨੂੰ ਸਪੋਰਟ ਕਰਦਾ ਸੀ ਅਕਾਲੀ ਦਲ।
ਹਾਂ ਸਪੋਰਟ ਕਰਦਾ, ਚਲੋ ਸਮਝੌਤੇ 'ਚ 3 ਸੀਟਾਂ bjp ਲੈਂਦੀ ਸੀ।
ਹਾਂ ਜੀ,
bjp ਸਾਰਾ ਦਾਰੋਮਦਾਰ ਅਕਾਲੀ ਦਲ ਤੇ ਹੁੰਦਾ ਸੀ।
ਓਕੇ। ਤੁਸੀਂ ਤਾਂ ਉਦੋਂ bjp 'ਚ ਸੀ
ਪਹਿਲੀ ਵਾਰੀ ਮੈਂ ਪਹਿਲੀ ਵਾਰੀ bjp ਐਰਕੀ ਇਕੱਲਿਆਂ ਇਲੈਕਸ਼ਨ ਲੜੀ ਹੈ 2022 ਚ ਵਿਧਾਨ ਸਭਾ ਦੀ, ਤੇ 9 ਹਲਕਿਆਂ ਦਾ ਜੋੜ ਆ ਨਾ ਜਿਹੜਾ ਉਹਨਾਂ ਦਾ 52,300 ਵੋਟ ਆ,
ਜੀ। ਹਾਂਜੀ। ਹੂੰ
ਤੇ 52,300 ਵੋਟ 9 ਹਲਕਿਆਂ ਦਾ ਜੋੜ ਹੈ ਤੇ ਅਕਾਲੀ ਦਲ ਦਾ 2,66,000 ਹੈ 9 ਹਲਕਿਆਂ ਦਾ, ਜਦੋਂ ਕਿ ਸਭ ਤੋਂ ਨਿਚਲੇ ਸਤਰ ਤੇ ਸੀਗੀ ਗ੍ਰਾਫ ਸ਼੍ਰੋਮਣੀ ਅਕਾਲੀ ਦਲ ਦਾ 22 ਚ।
ਹੂੰ ਜੀ।
ਹੁਣ ਤੇ ਯਾਤਰਾ
ਜਿਹੜੀ 22 ਦੀ ਵਿਧਾਨ ਸਭਾ ਚੋਣ ਵੀ ਇਕੱਲੇ ਇਕੱਲੇ ਲੜੀ ਸੀ, ਤੁਹਾਡੇ ਨਾਲ ਬਸਪਾ ਸੀ ਪਰ
ਹਾਂ ਉਹਦੇ ਚ 9 ਹਲਕੇ ਦਾ ਜੋੜ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ 2,66,000 ਵੋਟ ਸੀ, ਉਹਨਾਂ ਦਾ 52,300 ਵੋਟ 9 ਹਲਕਿਆਂ ਦਾ।
ਜੀ ਸਿਰਫ, ਜਦ ਕਿ ਉਹਨਾਂ ਦੇ ਖਾਤੇ ਦੀ ਲੋਕ ਸਭਾ ਸੀਟ ਸੀ।
ਹਾਂ, ਜਦ ਕਿ ਸਾਰੇ ਹੀ 9 ਦੇ 9 ਹਲਕਿਆਂ 'ਚ ਉਹਨਾਂ ਦੀ ਜ਼ਮਾਨਤ ਵੀ ਜ਼ਬਤ ਸੀ। ਕਈ ਜਗ੍ਹਾ ਤੋਂ 800 ਵੋਟ ਪਈ ਹੈ ਇੱਕ ਹਲਕੇ 'ਚੋਂ, ਕਿਤੋਂ 2000 ਵੋਟ ਪਈ ਹੈ ਇੱਕ ਹਲਕੇ 'ਚੋਂ, ਕਿਤੇ 1500 ਵੋਟ ਪਈ ਹੈ।
ਹੂੰ ਜੀ।
ਸ਼ਹਿਰ 'ਚੋਂ ਵੀ ਉਹਨਾਂ ਦੀ ਵੋਟ ਸਾਡੀ 1 ਲੱਖ ਵੋਟ ਸੀ ਅਕਾਲੀ ਦਲ ਦੀ ਸ਼ਹਿਰ 'ਚੋਂ, ਸ਼ਹਿਰ ਦੇ 5 ਹਲਕਿਆਂ 'ਚੋਂ, ਉਹਨਾਂ ਦੀ 44,000 ਵੋਟ ਸੀ ਸ਼ਹਿਰ 'ਚੋਂ।
ਹੂੰ ਜੀ ਜੀ ਜੀ। ਹੂੰ
ਮਤਲਬ ਇਹ ਹੈ ਵੀ ਸਾਰਾ ਦਾਰੋਮਦਾਰ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਹੀ ਹੁੰਦਾ ਸੀ ਉਹਦਾ। ਮੈਨੂੰ ਤੇ ਜਿਸ ਸਰਕਮਸਟੈਂਸ ਦੇ ਵਿੱਚ ਇਹਨਾਂ ਨੇ ਪਾਰਟੀ ਚੋਂ ਕੱਢਿਆ
ਹੂੰ
6 ਸਾਲ ਵਾਸਤੇ, ਉਹ ਪੰਜਾਬ ਦੀ ਗੱਲ ਕੀਤੀ, ਮੈਂ ਪੰਜਾਬੀ ਹਾਂ, ਮੈਂ ਪੇਂਡੂ ਹਾਂ, ਮੈਂ ਕਿਸਾਨ ਹਾਂ, ਅਸੀਂ 24 ਸਾਲ ਦੀ ਉਮਰ ਤੱਕ ਕਿਸਾਨੀ ਕੀਤੀ ਆ।
ਹੂੰ ਹੂੰ ਜੀ ਬਿਲਕੁਲ। ਹੂੰ
ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਯਾਰ ਤੁਸੀਂ ਗਲਤੀ ਕਰਦੇ ਪਏ, ਜ਼ਬਰਦਸਤੀ ਕਿਸੇ ਦੀ ਆਮਦਨ ਦੂਣੀ ਕਰਨਾ ਕੋਈ ਤਰਕ ਨਹੀਂ ਗਾ ਵੀ ਆਪਾਂ ਉਹ ਸੜਕਾਂ 'ਤੇ ਬੈਠੇ ਹੋਣ, 700-700 ਬੰਦਾ ਸ਼ਹੀਦ ਹੋ ਜੇ, ਆਪਾਂ ਇੱਕੋ ਗੱਲ ਕਰੀਏ, ਜੇ ਇੱਕ ਪਾਸੇ ਸਾਰਾ ਪੰਜਾਬ, ਇੱਕ ਪਾਸੇ ਇਕੱਲੀ bjp, ਕੁੱਟਮਾਰ ਹੋ ਰਹੀ ਹੈ, ਸ਼ੀਸ਼ੇ ਟੁੱਟ ਰਹੇ ਆ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਬਹੁਤ ਸਮਝਾਇਆ। ਸਾਰਾ ਟਾਈਮ ਜਦੋਂ ਸ਼ੁਰੂ ਹੋਇਆ ਆਪਣਾ ਇਹ ਅੰਦੋਲਨ, ਉਦੋਂ ਤੋਂ ਹੀ, ਹਾਲੇ delhi ਨਹੀਂ ਸੀ ਪਹੁੰਚੇ ਉਹ ਜਦੋਂ ਮੈਨੂੰ ਇਹਨਾਂ ਨੇ ਕੱਢਤਾ ਸੀ, ਕਿਉਂਕਿ ਉਦੋਂ ਉਹ ਬੈਠੇ ਸੀ ਟੋਲ ਬੈਰੀਅਰਾਂ 'ਤੇ ਤੇ ਸਟੇਸ਼ਨਾਂ 'ਤੇ।
ਜੀ। ਹਾਂ ਹਾਂ ਹਾਂ, ਤੁਹਾਡਾ ਪਹਿਲੀ ਵਾਰ ਜੀ ਜਿਹੜਾ ਹੈਗਾ। ਹਾਂ, ਸਟੇਸ਼ਨਾਂ ਤੇ। ਹਾਂ।
ਉਦੋਂ 2-3 ਗੱਲਾਂ ਨਾਲ ਨਿਬੜਦਾ ਸੀ, ਪਰ ਇਹ ਮੰਨਣ ਨੂੰ ਤਿਆਰ ਨਹੀਂ ਸੀ।
ਹੂੰ ਇਹ ਜੁਲਾਈ ਅਗਸਤ 2000 ਦੀ ਗੱਲ ਹੈ, 20 ਦੀ ਗੱਲ ਹੈ।
ਮੈਂ ਬਿਲਕੁਲ ਮੈਂ ਇਹਨਾਂ ਨੂੰ ਕਿਹਾ ਸੀ ਵੀ ਆਪਣਾ ਭਾਈਚਾਰਾ ਕਿਸਾਨਾਂ ਨਾਲ, ਦੁਕਾਨਦਾਰਾਂ ਦਾ, ਆੜ੍ਹਤੀਆਂ ਦਾ, ਕਿਸਾਨਾਂ ਦਾ, ਸ਼ੈਲਰ ਵਾਲਿਆਂ ਦਾ, ਕਿਸਾਨਾਂ ਦਾ, ਹਾੜੀ ਸਾਉਣੀ ਉਡੀਕਦੇ ਆ, ਦੁਕਾਨਾਂ ਚੱਲਦੀਆਂ, ਸਾਰਾ ਸਿਸਟਮ, ਰਿਸ਼ਤੇਦਾਰੀਆਂ, ਪਿਆਰ, ਭਾਈਚਾਰਾ ਜਿਹੜਾ ਉਹ ਜੜ੍ਹ ਇੱਕੋ ਆ।
ਹੂੰ ਹੂੰ ਹੂੰ
ਤੇ ਆਪਾਂ ਇੱਕ ਪਾਸੇ ਸਾਰਾ ਪੰਜਾਬ ਤੇ ਆਪਾਂ ਇਹਨਾਂ ਦੇ ਨਾਲ ਖੜੇ ਹੋਈਏ। ਫਿਰ ਮੈਂ ਕਿਹਾ ਜੇ ਆਪਾਂ ਰਾਜਨੀਤੀ ਵੀ ਕਰਨੀ ਆ ਤੇ ਵੋਟਾਂ ਦਿੱਲੀਓਂ ਥੋੜ੍ਹੀ ਲੈਣੀਆਂ, ਇੱਥੋਂ ਹੀ ਲੈਣੀਆਂ ਪੰਜਾਬ ਚੋਂ। ਨਹੀਂ ਮੰਨੇ, delhi ਗਿਆ, ਦੋ ਤਿੰਨ ਲੀਡਰਾਂ ਨੂੰ ਵੱਡਿਆਂ ਨੂੰ ਮਿਲਿਆ, ਆਂਦੇ ਜੀ ਇੱਕ ਇੰਚ ਵੀ ਪਿੱਛੇ ਨਹੀਂ ਹਟਣਾ ਹੈ। ਬਾਅਦ ਚ ਭਾਵੇਂ ਸਭ ਕੁਛ ਮਾਫੀ ਮੰਗ ਕੇ ਵਾਪਸ ਲੈ ਲਿਆ, ਪਰ ਮੈਨੂੰ ਕੱਢਤਾ। ਮੈਂ ਜਿਸ ਮੁੱਦੇ ਤੇ ਖੜਾ ਹੋਇਆ ਸੀ ਉਸੇ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਸਮਰਥਨ ਵਾਪਸ ਲਿਆ ਸੀ ਪੰਜਾਬ ਦੀ ਗੱਲ ਵਾਸਤੇ।
ਜੀ ਜੀ
ਤੇ ਪੰਜਾਬ ਦਾ ਜਿਹੜਾ ਜਿੰਨਾ ਵੀ ਸੰਘਰਸ਼ ਲੜਿਆ ਅੱਜ ਤੱਕ, 103 ਸਾਲ ਦਾ ਇਤਿਹਾਸ ਸ਼੍ਰੋਮਣੀ ਅਕਾਲੀ ਦਲ ਦਾ, ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜਿਆ, ਕਿਸੇ ਨੈਸ਼ਨਲ ਪਾਰਟੀ ਨੇ ਨਹੀਂ।
ਜੀ
ਕਿਉਂਕਿ ਨੈਸ਼ਨਲ ਪਾਰਟੀਆਂ ਨੂੰ ਹਰਿਆਣਾ ਵੀ ਵੱਧ ਆ, ਹਰਿਆਣਾ ਵੱਧ ਆ, ਰਾਜਸਥਾਨ ਵੱਧ ਆ, ਹਿਮਾਚਲ ਜਿੰਨੀਆਂ ਸਰਹੱਦਾਂ ਤੇ ਲੱਗਦਾ ਉਹ ਵੱਧ ਆ।
ਜੀ ਜੀ
ਪੰਜਾਬ ਦਾ ਬਾਅਦ ਚ ਸੋਚਦੇ ਆ ਕਿਉਂਕਿ ਉੱਥੋਂ ਉਹਨਾਂ ਦੀਆਂ ਸਰਕਾਰਾਂ ਬਣਦੀਆਂ।
ਹੂੰ ਹੂੰ
ਤੇ ਪੰਜਾਬ ਸ਼੍ਰੋਮਣੀ ਅਕਾਲੀ ਦਲ ਤਕੜਾ, ਤੇ ਫਿਰ ਪੰਜਾਬ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਸਾਡੀ ਮਜਬੂਰੀ ਨਹੀਂ ਆ ਲੜਨਾ।
ਜੀ ਜੀ।
ਜਾਂ ਤੁਸੀਂ ਜਿਸ ਤਰ੍ਹਾਂ ਕਿਹਾ ਵੀ ਇਹ ਪਹਿਲੀ ਵਾਰੀ ਤੁਸੀਂ ਲੜਨਾ ਪੈ ਰਿਹਾ, ਪੈ ਨਹੀਂ ਰਿਹਾ, ਇਹ ਵਾਰਸ ਆ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ।
ਤਜਰਬਾ ਕੀਤਾ ਜਾ ਰਿਹਾ।
ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਵਾਰਸ ਆ। ਤੇ ਪੰਜਾਬ ਦੀਆਂ 3 ਸੀਟਾਂ ਦੇ ਜੇ ਹਿੰਦੂ ਬੈਲਟ ਜਿੱਥੇ ਗਿਣਦੇ ਆਏ, ਹੁਸ਼ਿਆਰਪੁਰ, ਪਠਾਨਕੋਟ, ਜੇ bjp ਦਾ ਥੋੜਾ ਬਹੁਤਾ ਆਧਾਰ ਸੀ ਤੇ ਇਹ ਤੇ ਬਿਲਕੁਲ ਦਾਰੋਮਦਾਰ ਜਿਹੜਾ ਵਾ ਅਕਾਲੀ ਦਲ ਤੇ ਹੀ ਸੀ ਇਹਦਾ।
ਜੀ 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 ਹਾਂ ਹਾਂ ਹੂੰ
ਤੇ ਬਾਕੀ ਸੀਟਾਂ ਤੇ ਆਪਣੇ ਆਪ ਹੀ ਅਕਾਲੀ ਦਲ ਲੜਦਾ ਸੀ।
ਜੀ
ਇਹਨਾਂ ਦਾ ਤੇ ਕੋਈ ਮਤਲਬ 6-7 ਸੀਟਾਂ ਇਹੋ ਜਿਹੀਆਂ, ਜੇ 13 ਨਾ ਤੇ 10 ਚੋਂ 7 ਕੁ ਸੀਟਾਂ ਇਹੋ ਜਿਹੀਆਂ ਜਿੱਥੇ ਇੱਕ ਹਲਕਾ ਇੰਚਾਰਜ ਨਹੀਂ, ਇੱਕ MLA ਵੀ ਨਹੀਂ ਕਦੀ bjp ਦਾ ਬਣਿਆ।
ਜੀ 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 ਹੂੰ
ਇਸ ਕਰਕੇ ਅਕਾਲੀ ਦਲ ਨੂੰ ਦਿੱਕਤ ਨਹੀਂ ਲੜਨ 'ਚ ਕੋਈ ਕੱਲਿਆਂ, ਉਹ ਆਪਣੇ ਬਲਬੂਤੇ ਤੇ ਲੜ ਸਕਦੀ ਹੈ, ਲੜਦੀ ਰਹੀ ਆ।
ਹੂੰ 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 ਜੀ
ਇਹ ਦਿੱਕਤ bjp ਨੂੰ ਆ।
ਹੂੰ
ਇਸ ਕਰਕੇ ਸਾਨੂੰ ਬਹੁਤ ਚੰਗਾ ਲੱਗ ਰਿਹਾ, ਅਸੀਂ ਸੀਟ ਇਹ ਜਿੱਤ ਰਹੇ ਹਾਂ ਪੂਰਾ।
ਹੂੰ ਜੀ
ਤੁਸੀਂ ਜਿੱਥੋਂ ਮਰਜ਼ੀ ਸਰਵੇ ਕਰੋ, ਪਤਾ ਕਰੋ, ਇਸ ਵੇਲੇ ਸ਼੍ਰੋਮਣੀ ਅਕਾਲੀ ਦਾ ਗ੍ਰਾਫ ਜਿਹੜਾ ਟੌਪ ਤੇ ਆ।
ਹੂੰ
ਜਦੋਂ ਸੁਖਬੀਰ ਬਾਦਲ ਨਿਕਲੇ ਪੰਜਾਬ ਬਚਾਓ ਯਾਤਰਾ 'ਚ, ਲੱਖਾਂ ਦੀ ਤਾਦਾਦ 'ਚ ਲੋਕ ਜਦੋਂ ਨਾਲ ਆਏ ਆ, ਜਿਹੜੀ ਪਰਸੈਪਸ਼ਨ ਬਣਾਉਣ ਦੀ ਵਿਰੋਧੀ ਪਾਰਟੀਆਂ ਨੇ ਕੂੜ ਪ੍ਰਚਾਰ ਕੀਤਾ ਸੀ, ਪਰਸੈਪਸ਼ਨ ਮਾੜੀ ਕਰਨ ਦੀ ਸੁਖਬੀਰ ਜੀ ਦੀ, ਬਾਦਲ ਸਾਹਿਬ ਦੀ ਕੋਸ਼ਿਸ਼ ਕੀਤੀ, ਉਹ ਸਭ ਖਤਮ ਹੋ ਗਈ।
ਜੀ ਜੀ ਹੂੰ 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 ਜੀ
ਜਦੋਂ ਸੁਖਬੀਰ ਜੀ ਨੇ ਸਰੋਪੇ ਪਾਏ, ਸੈਲਫੀਆਂ ਲਵਾਈਆਂ, ਜੱਫੀਆਂ ਪਾਈਆਂ ਲੋਕਾਂ ਨਾਲ ਪੰਜਾਬ ਬਚਾਓ ਯਾਤਰਾ 'ਚ, ਤੇ ਉਹ ਵਕੀਲ ਖੜੇ ਹੋ ਗਏ, ਆਂਦੇ ਵੀ ਯਾਰ ਸੁਖਬੀਰ ਬਾਦਲ ਤੇ ਇੰਨਾ ਚੰਗਾ, ਇਹ ਲੋਕੀ ਸਾਨੂੰ ਕੀ ਦਿਮਾਗ 'ਚ ਭਰਦੇ ਰਹੇ ਆ, ਸੁਖਬੀਰ ਆਇਓ, ਸੁਖਬੀਰ ਆਇਓ, ਸੁਖਬੀਰ ਆਇਓ।
ਹੂੰ ਜੀ। ਪਰ ਜਿਵੇਂ ਤੁਹਾਡੀ ਉਮੀਦਵਾਰੀ ਐਲਾਨਣ 'ਚ ਵੀ ਬੜਾ ਟਾਈਮ ਲੱਗਿਆ ਹੈ ਅੰਮ੍ਰਿਤਸਰ ਤੋਂ ਅਕਾਲੀ ਦਲ ਨੂੰ, ਵੈਸੇ ਸਾਰੀ ਲਿਸਟ ਹੀ ਬਹੁਤ ਬਹੁਤ ਲੇਟ ਆਈ ਹੈ ਅਕਾਲੀ ਦਲ ਦੀ। ਇਹ ਨਹੀਂ ਜੀ, ਬਲਕਿ ਬਾਕੀਆਂ ਦੇ ਮੁਕਾਬਲੇ, ਆਮ ਆਦਮੀ ਪਾਰਟੀ ਦੇ ਮੁਕਾਬਲੇ, ਭਾਜਪਾ ਦੇ ਮੁਕਾਬਲੇ ਜਾਂ ਹੋਰਾਂ ਦੇ ਮੁਕਾਬਲੇ, ਇਹ ਵੀ ਤੁਸੀਂ ਪਰਸੈਪਸ਼ਨ ਦੀ ਗੱਲ ਕੀਤੀ ਕਿ ਵਿਰੋਧੀ ਪਰਸੈਪਸ਼ਨ ਬਣਾ ਰਹੇ ਨੇ।
ਮੇਰੀ ਤਾਂ ਪਹਿਲਿਆਂ 'ਚ ਹੀ ਕਰ।
ਇੱਕ ਪਰਸੈਪਸ਼ਨ ਇਹ ਫੈਲਾਈ ਗਈ ਕਿ ਸ਼ਾਇਦ ਬਿਕਰਮ ਸਿੰਘ ਮਜੀਠੀਆ ਦੇ ਪ੍ਰੈਸ਼ਰ ਸੀ ਕਿ ਤੁਸੀਂ ਅੰਮ੍ਰਿਤਸਰ ਤੋਂ ਲੜੋ, ਉਹ ਕੰਨੀ ਕਤਰਾ ਰਹੇ ਸੀ ਕਿ ਬੜਾ ਦੇਰ ਪਿੱਛੋਂ ਤਜਰਬਾ ਕਰਨ ਜਾ ਰਿਹਾ ਅਕਾਲੀ ਦਲ, ਇਸ ਕਰਕੇ ਤੁਹਾਨੂੰ ਝੋਕ ਦਿੱਤਾ ਗਿਆ, ਇਹ ਪਰਸੈਪਸ਼ਨ।
ਨਾ ਨਾ ਨਾ, ਤੁਹਾਨੂੰ ਸਰ ਤੁਹਾਡੇ ਗਿਆਨ 'ਚ ਨਹੀਂ ਗਾ।
ਜੀ
ਮੈਨੂੰ ਤਾਂ 5 ਮਹੀਨੇ ਪਹਿਲਾਂ ਅਨਾਉਂਸ ਕਰਤਾ ਸੀ ਹਲਕਾ ਇੰਚਾਰਜ।
ਹੂੰ
ਪਾਰਲੀਮੈਂਟ ਦਾ ਹਲਕਾ ਇੰਚਾਰਜ ਮੈਨੂੰ 5 ਮਹੀਨੇ ਪਹਿਲਾਂ ਅਨਾਉਂਸ ਕਰਤਾ ਸੀ।
ਉਦੋਂ ਇਸ਼ਾਰਾ ਹੋ ਗਿਆ ਸੀ ਕਿ ਤੁਸੀਂ ਲੜਨੀ ਹੈ।
ਨਾ, ਬਿਲਕੁਲ ਮੈਨੂੰ ਉਦੋਂ ਹੀ ਕਹਿ ਦਿੱਤਾ ਸੀ, ਮੇਰਾ ਸਗੋਂ ਆਪਣਾ ਮਨ ਨਹੀਂ।
ਇਹ ਸ਼ਾਇਦ ਦੇਖਿਆ ਜਾ ਰਿਹਾ ਹੋਵੇਗਾ ਕਿ ਸ਼ਾਇਦ ਦੁਬਾਰਾ ਐਨਡੀਏ ਦੇ ਨਾਲ ਗੱਠਜੋੜ ਹੋ ਜਾਵੇ ਜਾਂ ਨਾ ਹੋ ਜਾਵੇ, ਫਿਰ ਵੀ ਤੁਸੀਂ ਹੋਣਾ ਸੀ ਉਮੀਦਵਾਰ ਗੱਠਜੋੜ ਦੇ।
ਨਹੀਂ, ਉਹ ਵੀ ਜੋ ਮਰਜ਼ੀ ਹੁੰਦਾ, ਜੇ ਅਸੀਂ ਸਮਝੌਤਾ ਵੀ ਹੁੰਦਾ ਤੇ ਤਦ ਵੀ ਅਸੀਂ ਫਿਰ ਸੀਟ ਲੈਂਦੇ।
ਮਤਲਬ ਹੁਣ ਤੱਕ ਜੋ ਇਹ ਵੈਸੇ ਬੜੀ ਦਿਲਚਸਪ ਗੱਲ ਤੁਸੀਂ ਦੱਸ ਰਹੇ ਹੋ, ਬਹੁਤ ਸਾਰੇ ਲੋਕਾਂ ਦੇ ਭੁਲੇਖੇ ਦੂਰ ਹੋਣੇ ਨੇ ਕਿ ਹੁਣ ਤੱਕ ਅੰਮ੍ਰਿਤਸਰ ਸੀਟ ਭਾਰਤੀ ਜਨਤਾ ਪਾਰਟੀ ਦੀ ਮੰਨੀ ਜਾਂਦੀ ਰਹੀ ਹੈ, ਪਰ ਉਹ ਅਕਾਲੀ ਦਲ ਸ਼ੁਰੂ ਤੋਂ ਹੀ ਇਸ ਸੀਟ ਦਾ ਹੱਕਦਾਰ ਰਿਹਾ। ਤੁਸੀਂ ਇਹ ਕਹਿਣਾ ਚਾਹ ਰਹੇ ਹੋ, ਭਾਵੇਂ ਤੁਸੀਂ ਉਦੋਂ bjp 'ਚ ਸੀਗੇ, ਮਰਹੂਮ ਅਰੁਣ ਜੇਟਲੀ ਉਹਨਾਂ ਨਾਲ
ਬਿਲਕੁਲ। ਨਹੀਂ, ਵੇਖੋ, ਇਹ ਤੇ ਸ਼੍ਰੋਮਣੀ ਅਕਾਲੀ ਦਲ ਸਤਿਕਾਰ ਕਰਦਾ ਰਿਹਾ bjp ਦੀ ਲੀਡਰਸ਼ਿਪ ਦਾ, ਕਿਉਂਕਿ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜਾ ਨਾ ਪੂਰੀ ਦੁਨੀਆ ਦਾ ਸਿੱਖਾਂ ਦਾ ਸ਼ਰਧਾ ਦਾ ਕੇਂਦਰ ਹੈ।
ਜੀ,
ਵੈਸੇ ਤੇ ਸਭ ਦਾ ਹੀ ਹੈ, ਪਰ ਸਿੱਖ ਧਰਮ ਦਾ ਸਭ ਤੋਂ ਵੱਡਾ ਸਥਾਨ ਹੈ।
ਸਭ ਦਾ ਹੀ ਜੀ, ਜੀ
ਤੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਆਂਦਾ ਵੀ ਤੁਸੀਂ ਲੁਧਿਆਣਾ ਲੈ ਲਓ, ਹੋਰ ਕੋਈ ਸੀਟ ਲੈ ਲਓ, ਅੰਮ੍ਰਿਤਸਰ ਸਾਨੂੰ ਦੇ ਦਿਓ।
ਹੂੰ ਜੀ।
ਪਰ ਚਲੋ ਮਾਣ ਸਤਿਕਾਰ ਕਰਦਾ ਰਿਹਾ ਵੀ ਉਹਦੇ ਨਹੀਂ ਅਸੀਂ ਲੜਨੀ ਆ, ਜਦ ਕਿ ਹਰ ਵਾਰੀ ਹਾਰਦੇ ਸੀ। ਵੱਡੇ ਤੋਂ ਵੱਡੇ ਲੀਡਰ ਦਿੱਲੀੋਂ ਆਏ।
ਜੀ ਹੂੰ
ਚਲੋ ਸਾਡੇ ਮੇਰੇ ਗੁਰੂ ਸੀਗੇ ਆਪਣਾ ਅਰੁਣ ਜੇਟਲੀ ਜੀ, ਮੈਂ ਸਭ ਉਹਨਾਂ ਦੇ ਬਦੌਲਤ ਸੀਗਾ, ਪਰ ਉਹ ਵੀ ਹਾਰੇ, ਸਾਨੂੰ ਬੜਾ ਦੁੱਖ ਹੋਇਆ।
ਜੇਟਲੀ ਸਾਹਿਬ ਮਰਹੂਮ ਜੀ। ਪਰ ਤੁਸੀਂ ਅੱਜ ਤੁਸੀਂ ਹਾਂ ਜੀ
ਪੁਰੀ ਸਾਹਿਬ ਆਏ, ਉਹ ਵੀ ਹਾਰੇ। ਇੱਕ ਨਵਾਂ ਤਜਰਬਾ ਫੇਰ ਇਹ ਕਰਦੇ ਪਏ ਆ, ਅਮਰੀਕਾ ਤੋਂ ਲਿਆਂਦਾ, ਪਹਿਲਾਂ ਦਿੱਲੀ ਉਹਨਾਂ ਦੇ, ਹੁਣ ਅਮਰੀਕਾ ਤੋਂ ਲਿਆਇਆ ਬੰਦਾ।
ਹੂੰ ਜੀ
ਮੈਂ ਨਾ ਹੈਰਾਨ ਨਹੀਂ ਆ ਵੀ ਇਹਨਾਂ ਨੂੰ ਆਪਣੇ ਕਿਸੇ ਬੰਦੇ ਤੇ ਵਿਸ਼ਵਾਸ ਹੀ ਨਹੀਂਗਾ।
ਜੀ।
ਤੇ ਇਹ ਆ ਵੀ ਇਹ ਵੀ ਤਜਰਬਾ ਇਹਨਾਂ ਦਾ ਬੁਰੀ ਤਰ੍ਹਾਂ ਫੇਲ ਹੋਣ ਜਾ ਰਿਹਾ ਵੀ ਪਹਿਲਾਂ ਤੋਂ ਨਾ ਕਦੇ ਘੱਟ ਜਾਣ, ਵੀ 53,000 ਵੋਟ ਸੀ ਨਾ, 52,300, ਕਦੇ ਉਹਦੇ ਤੋਂ ਨਾ ਡਾਊਨ ਚੱਲ ਜਾਣ, ਜਿਹੋ ਜਿਹੀਆਂ ਗੱਲਾਂ ਕਰਦੇ ਆ ਇਹਨਾਂ ਦੇ ਕੈਂਡੀਡੇਟ।
ਪਰ ਜੋਸ਼ੀ ਸਾਹਿਬ, ਹਾਂ ਹਾਂ ਹਾਂ
ਪਰ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹਨਾਂ ਤੇ ਬਹੁਤ ਤਕੜਾ ਵਾ ਇਸ ਸੀਟ ਦੇ ਉੱਤੇ।
ਹਾਂ ਹਾਂ
ਪਰ ਇਹ ਆ ਵੀ ਲਿਹਾਜੀ ਪਿਆਜੀ ਉਹਨਾਂ ਦਾ ਸਤਿਕਾਰ ਹੁੰਦਾ ਰਿਹਾ, ਬਾਕੀ ਉਹਨਾਂ ਦਾ ਆਪਣਾ ਆਧਾਰ ਇੱਥੇ ਕੋਈ ਨਹੀਂ ਸੀ।
ਜੀ। ਪਰ ਜੋਸ਼ੀ ਸਾਹਿਬ, ਤੁਸੀਂ ਆਪਾਂ ਹੁਣ ਤੁਸੀਂ ਅਕਾਲੀ ਦਲ ਚ ਆਏ ਹੋ, ਪਹਿਲਾਂ ਤੁਸੀਂ ਭਾਰਤੀ ਜਨਤਾ ਪਾਰਟੀ ਚ ਜੇਟਲੀ ਸਾਹਿਬ ਲਈ ਵੀ ਕੈਂਪੇਨ ਕੀਤੀ, ਪੁਰੀ ਸਾਹਿਬ ਲਈ ਵੀ ਕੈਂਪੇਨ ਕੀਤੀ, ਤਾਂ ਉਦੋਂ ਵੀ ਕੀ ਇਹ ਸੱਚੀ ਮੁੱਚੀ ਦਿਲ ਤੇ ਹੱਥ ਰੱਖ ਕੇ ਦੱਸਿਓ ਕਿ ਮਹਿਸੂਸ ਕਰਦੇ ਸੀ ਕਿ ਸੀਟ ਤਾਂ ਅਕਾਲੀ ਦਲ ਦੀ ਹੈ ਤੇ bjp ਵਾਲੇ ਧੱਕਾ ਹੀ ਕਰ ਰਹੇ ਨੇ, ਆਪਣੇ ਖਾਤੇ ਪਵਾ ਕੇ ਤੇ ਹਾਰ ਵੀ ਜਾਂਦੇ ਨੇ, ਜਵਾਬ ਹੀ ਦਿੰਦੇ ਆ?
ਅਸੀਂ ਸ਼ਹਿਰ ਚੋਂ ਹਾਰਦੇ ਹੀ ਰਹੇ, ਅਸੀਂ ਸ਼ਹਿਰ ਚੋਂ ਹਾਰਦੇ ਹੀ ਰਹੇ।
ਜੀ
ਅਸੀਂ ਸਾਰਾ ਜ਼ੋਰ ਲਾ ਕੇ ਵੀ ਨਾ ਪਾਰਲੀਮੈਂਟ 'ਚ, ਮੈਂ 2 ਵਾਰੀ ਜਿੱਤਿਆ ਨਾਰਥ 'ਚੋਂ।
ਜੀ ਜੀ
ਅਸੀਂ ਸਾਰਾ ਜ਼ੋਰ ਲਾ ਕੇ, ਮੈਂ ਮਿਨਿਸਟਰ ਸੀ ਉਦੋਂ, ਉਹਦੇ ਬਾਵਜੂਦ 18,000 ਵੋਟ ਨਾਲ ਇਹ, ਹਾਂ ਉਹਦੇ ਬਾਵਜੂਦ, ਹਾਂ ਉਹਦੇ ਬਾਵਜੂਦ ਜੇਟਲੀ ਸਾਹਿਬ ਮੇਰੀ ਕਨਸਟੀਟਿਊਂਸੀ 'ਚੋਂ 18,000 ਵੋਟ ਤੇ ਹਾਰੇ।
ਹਾਂ, ਲੋਕਲ ਬਾਡੀ ਸੀ। ਨਹੀਂ, ਮਿਨਿਸਟਰ ਵੀ ਲੋਕਲ ਬਾਡੀ ਸੀ, ਸ਼ਹਿਰਾਂ ਦੇ ਮਿਨਿਸਟਰ ਸੀ। ਹੂੰ
ਪੁਰੀ ਸਾਹਿਬ ਵੇਲੇ ਮੈਂ ਹੋਰ ਜ਼ੋਰ ਲਾਇਆ ਆਪਣੀ ਵੱਲੋਂ, ਉਹ 1300 ਵੋਟ ਤੇ ਹਾਰੇ ਉਤਰਾ ਮੇਰੇ ਹਲਕੇ 'ਚੋਂ।
ਜੀ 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 ਜੀ
ਪਰ ਬਾਕੀ ਹਲਕਿਆਂ 'ਚ ਤਾਂ ਬਹੁਤ ਬੁਰਾ ਹਾਲ ਸੀ। ਉਹ ਮੇਰੇ ਆਪਣੇ ਕੰਮ ਕਰਕੇ ਸੀ, ਜਿਹੜਾ ਮੇਰਾ ਕੰਮ ਦਾ ਸਟਾਈਲ ਹੈ, ਮੈਂ ਕੰਮ ਕੀਤਾ ਵਾ, ਲੋਕਾਂ ਦੇ ਨਾਲ ਨਿਭਿਆ ਵਾਂ, ਹਰ ਟਾਈਮ ਲੋਕਾਂ ਦੇ ਵਿੱਚ ਆ।
ਹੂੰ ਜੀ ਹੂੰ ਜੀ
ਉਸੇ ਕਰਕੇ ਅੱਜ ਵੀ ਜੇ ਮੈਂ ਇਹ ਕਹਾਂਗੇ ਜੇ ਇਹ ਹਵਾ ਵਾ ਨਾ, ਤੇ ਉਹ ਐਰਕੀ ਲੋਕੀ ਉਸ ਜਿਹੜਾ ਨਾ ਹਿਪਨੋਟਿਜ਼ਮ ਦੇ ਵਿੱਚੋਂ ਬਾਹਰ ਆਏ ਆ, ਜਿਹੜੀਆਂ ਵੇਵ ਆਈਆਂ ਦੋ, ਇੱਕ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੱਥ 'ਤੇ ਰੱਖ ਕੇ, ਤੇ ਕਿਉਂਕਿ ਗੁਰਬਾਣੀ ਦਾ ਸਤਿਕਾਰ ਕਰਦੇ ਪੰਜਾਬ ਦੇ ਲੋਕ, ਤੇ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਸਹੁੰ ਖਾ ਲਈ ਵੀ ਅਸੀਂ ਚੌਂ ਹਫ਼ਤਿਆਂ ਨਸ਼ਾ ਬੰਦ ਆਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਕਰ ਦਾਂਗੇ।
ਹੂੰ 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 ਜੀ ਜੀ ਜੀ
ਲੋਕਾਂ ਸੋਚਿਆ ਯਾਰ ਇਹ CM level ਦਾ ਬੰਦਾ, ਐਡਾ ਖਾਨਦਾਨੀ ਸੀਐਮ ਰਿਹਾ ਪਹਿਲਾਂ, ਫਿਰ ਬਣਨਾ, ਸ਼ਾਇਦ ਸੱਚ ਬੋਲਦਾ ਹੋਵੇ, ਲੋਕੀ ਨਾਲ ਤੁਰ ਕੇ।
ਹੂੰ ਜੀ।
ਉਹ ਆਪਣੇ ਫਾਰਮ ਹਾਊਸ ਤੋਂ ਬਾਹਰ ਨਹੀਂ ਨਿਕਲਿਆ।
ਹੂੰ ਹੂੰ
ਜੋ ਲੋਕਾਂ ਦਾ ਮੰਦਾ ਹਾਲ ਕੀਤਾ ਇਹਨਾਂ ਨੇ, ਲੋਕੀ ਦੁਖੀ ਹੋ ਗਏ, ਉਹ ਮਾਡਲ 'ਚ ਫਸ ਗਏ ਜਿਹੜਾ delhi ਵਾਲਾ ਮਾਡਲ ਆਇਆ।
ਜੀ।
ਇਹ ਝੂਠੇ ਇਨਕਲਾਬੀ, ਇਹਨਾਂ ਨੇ ਐਡਾ ਕੁ ਹੋਰ ਜਾਲ ਫੈਲਾਇਆ, ਘਰ ਘਰ ਸਰਕਾਰੀ ਨੌਕਰੀ, ਹਜ਼ਾਰ ਹਜ਼ਾਰ ਬੀਬੀਆਂ ਨੂੰ, 10,000 ਬੇਰੁਜ਼ਗਾਰੀ ਭੱਤਾ, ਹੋਰ ਪਤਾ ਨਹੀਂ ਕੀ ਕੁਛ ਕਿਹਾ ਇਹਨਾਂ, ਤੇ ਇਹ ਲੁੱਟ ਕੇ ਪੰਜਾਬ ਨੂੰ ਗਾਂਹ 92 ਸੀਟਾਂ ਆ ਗਈਆਂ।
ਹੂੰ ਜੀ। ਜੀ ਜੀ ਜੀ। ਹੂੰ ਜੀ ਜੀ ਜੀ
ਲੋਕਾਂ ਨੇ ਝਾੜੂ ਚੱਲੂ, ਝਾੜੀ ਚੱਲੂ, ਝਾੜੂ ਚੱਲੂ ਕਰਦੇ ਰਹੇ, ਬੰਦੇ ਨੂੰ ਵੋਟ ਹੀ ਨਹੀਂ ਪਾਈ।
ਜੀ।
60% ਇੱਕ ਸਰਵੇ ਕੋਈ ਆਇਆ, ਮੈਨੂੰ ਦੱਸਿਆ ਕਿਸੇ ਨੇ, ਅੱਵਲ ਤੇ ਆਉਣ ਹੀ ਨਹੀਂ ਦਿੰਦੇ।
ਹੂੰ ਜੀ।
ਜਿਹੜੀ ਕੋਈ ਇਹੋ ਜਿਹੀ ਰਿਪੋਰਟ ਹੁੰਦੀ ਹੈ, ਉਹਨਾਂ ਨੂੰ ਐਸਾ ਦੱਬਦੇ ਆ, ਸੋਸ਼ਲ ਮੀਡੀਆ ਤੋਂ ਵੀ ਗਾਇਬ ਹੋ ਜਾਂਦੀ ਆ।
ਹੂੰ
ਪਰ ਕਿਸੇ ਦੱਸਿਆ ਜੀ 60% ਲੋਕਾਂ ਨੂੰ ਇਹ ਨਹੀਂ ਪਤਾ ਸਾਡਾ ਐਮਐਲਏ ਕਿਹੜਾ। ਵੋਟ ਕਿਹਨੂੰ ਪਾਈ? ਸਰਵੇ ਵਾਲਿਆਂ ਕਿਹਾ ਝਾੜੂ ਨੂੰ।
ਹੂੰ ਜੀ।
ਐਮਐਲਏ ਕੌਣ? ਪਤਾ ਨਹੀਂ। ਘਰ ਕਿੱਥੇ? ਪਤਾ ਨਹੀਂ। ਉਹਦਾ ਫੋਨ ਨੰਬਰ ਕੀ? ਪਤਾ ਨਹੀਂ। ਔਰ 60% ਲੋਕਾਂ ਨੂੰ ਪਤਾ ਹੀ ਨਾ ਹੋਵੇ ਐਮਐਲਏ ਕੌਣ ਹੈ, ਵੋਟ ਝਾੜੂ ਨੂੰ ਪਾਤੀ, ਹੁਣ ਝਾੜੂ ਤੇ ਕੰਮ ਨਹੀਂ ਕਰੂਗਾ।
ਹੂੰ ਹੂੰ
ਝਾੜੂ ਤੇ ਹਿੱਲਣਾ ਜੁਲਣਾ ਹੈ ਨਹੀਂ ਵੀ ਝਾੜੂ ਨੂੰ ਕਹੀ ਜਾਓ, ਝਾੜੂ ਜੀ ਉੱਠੋ, ਝਾੜੂ ਜੀ ਸੁਣੋ, ਝਾੜੂ ਜੀ ਸਾਡਾ ਕੰਮ ਕਰੋ।
ਹੂੰ
ਝਾੜੂ ਤੇ ਹਿੱਲਦਾ ਨਹੀਂ ਹੁਣ, ਉਹ ਨਾ ਬੋਲੂਗਾ।
ਜੀ। ਹੂੰ
ਮੈਂ ਇਸੇ ਕਰਕੇ ਕਹਿੰਦਾ ਵੀ ਪਹਿਲਾਂ ਪਾਰਟੀ ਦੇ ਨਾਲ ਇਨਸਾਨ ਵੀ ਵੇਖ ਲਿਆ ਕਰੋ, ਕੰਪੈਰੀਜ਼ਨ ਇਨਸਾਨਾਂ ਦਾ ਕਰੋ।
ਹੂੰ
ਲੋਕੀ ਹੁਣ ਕਈ ਵਾਰੀ ਦੋਗਲੀ ਗੱਲ ਕਰਦੇ ਆ ਨਾ ਵੀ ਵੋਟ ਨਿਸ਼ਾਨ ਨੂੰ ਪਾਉਣੀ ਆ, ਫਿਰ ਸ਼ਿਕਾਇਤ ਕਾਹਦੀ?
ਜੀ। ਹੂੰ
ਫਿਰ ਤਾਂ ਲਾਟਰੀ ਆ, ਜਿਹੜਾ ਬੰਦਾ ਜਿੱਤ ਜੂ ਕਰਦੇ ਕਰਦੇ, ਨਹੀਂ ਤੇ ਕੋਈ ਸ਼ਿਕਾਇਤ ਕੀ ਆ?
ਹੂੰ
ਨਿਸ਼ਾਨ ਤੇ ਬੇਜਾਨ ਆ ਫਿਰ।
ਹੂੰ
ਤੇ ਜੇ ਕੰਮ ਲੈਣਾ ਫਿਰ ਬੰਦਾ ਵੀ ਨਾਲ ਵੇਖ ਲਓ।
ਹੂੰ
ਜੇ ਪਾਰਟੀ ਕੋਈ ਉਹੋ ਜਿਹਾ ਹੀ ਬੰਦਾ ਦੇ ਦਿੰਦੀ ਆ ਤਾਂ ਫਿਰ ਕਿਉਂ ਵੋਟ ਪਾਉਣੀ ਆ? 5 ਸਾਲ ਕਿਉਂ ਬਟਨ ਦੱਬਦੇ, 5 ਸਾਲ ਖਤਮ ਹੋ ਜਾਂਦੀ ਉਮਰ, ਫਿਰ ਬਟਨ ਦੱਬਦੇ 5 ਸਾਲ ਉਮਰ ਹੋਰ ਲੰਘ ਜਾਂਦੀ ਆ।
ਹੂੰ
ਇਹ ਤੇ ਉਮਰਾਂ ਲੰਘਾਉਣ ਵਾਲੀ ਗੱਲ ਹੈ, ਬਟਨ ਦੱਬਿਆ 5 ਸਾਲ ਉਮਰ ਲੰਘਾ ਲਈ, ਬਟਨ ਦੱਬਿਆ ਉਮਰ ਲੰਘਾ ਲਈ 5 ਸਾਲ, ਤੇ ਕੰਮ ਹੋਣਾ ਨਹੀਂ।
ਹੂੰ
ਇਹ ਤੇ ਇਨਸਾਨਾਂ ਨੂੰ ਪਹਿਲਾਂ, ਕਿਉਂਕਿ ਇਹ ਮੈਂ ਵੇਖਦਾ ਪਿਆ ਸੀ ਇਹਦੇ ਡਰਾਮੇ ਡਰੂਮੇ ਜਿਹੜੇ ਵੀ ਵੋਟ ਜ਼ਰੂਰ ਪਾਓ, ਇਹ ਪ੍ਰਸ਼ਾਸਨ ਵੱਲੋਂ ਹੋ ਰਿਹਾ, ਇਲੈਕਸ਼ਨ ਕਮਿਸ਼ਨ ਵੱਲੋਂ।
ਹੂੰ ਹੂੰ ਹੂੰ
ਇਲੈਕਸ਼ਨ ਕਮਿਸ਼ਨ ਵੱਲੋਂ ਇਹ ਜਿਹੜਾ ਨਾ ਪਲੇ ਕੀਤੇ ਜਾ ਰਿਹਾ, ਤੇ ਉਹਦੇ 'ਚ ਇਹੀ ਕਿਹਾ ਜਾ ਰਿਹਾ ਵੀ ਇਨਸਾਨ ਵੇਖੋ, ਕੋਈ ਆਂਦਾ ਮੈਂ ਆਹ ਨਿਸ਼ਾਨ ਹੈ ਮੇਰਾ, ਆਹ ਨਿਸ਼ਾਨ ਆ ਲਓ, ਪੈਸੇ ਲੈ ਲਓ, ਪੈਸੇ ਲੈ ਲਓ, ਤੇ ਐਂਡ ਉਹ ਆਂਦੇ ਆ ਵੀ ਬੰਦਾ ਵੇਖੋ ਕਿਹੜਾ ਵਾ, ਬੰਦਾ ਕੰਮ ਦਾ ਹੋਊਗਾ ਤੇ ਫਿਰ ਤੁਹਾਡਾ ਕੰਮ ਹੋ ਜਾਊਗਾ।
ਹੂੰ ਹੂੰ ਹੂੰ
ਜੇ ਬੰਦੇ ਨੂੰ ਵੇਖ ਕੇ ਵੋਟ ਪਾਉਣਗੇ ਤੇ ਕੰਮ ਹੋ ਜਾਊਗਾ ਨਾ, ਨਿਸ਼ਾਨ ਤੇ ਹਿੱਲਣਾ ਜੁਲਣਾ ਨਹੀਂਗਾ।
ਹੂੰ। ਜੋਸ਼ੀ ਸਾਹਿਬ, ਮੈਂ ਹੁਣੇ ਕੁਝ ਸਮਾਂ ਪਹਿਲਾਂ ਜਿਹੜੇ ਨੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਨੇ ਉਹ ਇਸ ਵਕਤ DainikSavera ਨਾਲ ਬਣੇ ਹੋਏ ਸਨ, ਉਹਨਾਂ ਨੇ ਬੜਾ ਤੁਹਾਡੇ ਬਾਰੇ ਨਾ ਵੈਸੇ ਤਾਂ ਫਿਕਰ ਜ਼ਾਹਰ ਕੀਤੀ, ਵੈਸੇ ਉਹਨਾਂ ਨੇ ਕਹਿੰਦੇ ਜੀ ਅਨਿਲ ਜੋਸ਼ੀ ਸਾਹਿਬ ਜੇਕਰ ਆਜ਼ਾਦ ਇਲੈਕਸ਼ਨ ਲੜਦੇ ਇੱਥੋਂ ਤਾਂ ਵੱਧ ਵੋਟਾਂ ਲੈ ਜਾਂਦੇ, ਉਹ ਅਕਾਲੀ ਦਲ ਕਰਕੇ ਜਿਹੜਾ ਹੈਗਾ ਨੁਕਸਾਨ ਕਰਾ ਰਹੇ ਨੇ ਆਪਣਾ।
ਮੰਨਦੇ ਆ ਨਾ ਫਿਰ ਮੇਰੀ ਤਾਕਤ, ਮੇਰੇ ਕੰਮ ਨੂੰ ਇਹਦਾ ਮਤਲਬ ਮੰਨ ਗਏ ਹੋ। ਵੇਖੋ, ਮੈਂ ਧੰਨਵਾਦੀ ਹਾਂ ਧਾਲੀਵਾਲ ਸਾਹਿਬ ਤੁਹਾਡਾ, ਮੇਰੇ ਕੰਮ ਨੂੰ ਤੁਸੀਂ ਐਕਸੈਪਟ ਕਰ ਲਿਆ, ਮੰਨ ਲਿਆ ਵੀ ਮੈਂ ਇੰਡੀਪੈਂਡੈਂਟ ਵੀ ਜਿੱਤ ਸਕਦਾ।
ਜੀ ਜੀ ਜੀ। ਨਹੀਂ ਇਹ ਤਾਂ ਨਹੀਂ ਕਿ ਉਹਨਾਂ ਜਿੱਤ ਸਕਦੇ, ਕਹਿੰਦਾ ਵੱਧ ਲੈ ਜਾਂਦੇ ਵੋਟਾਂ।
ਪਰ ਮੈਂ ਵੱਧ ਲੈ ਜਾਂਦੇ, ਮਤਲਬ ਕਿ ਇਹਨਾਂ ਤੋਂ ਵੱਧ ਲੈ ਜਾਂਦੇ, ਇਹਨੂੰ ਤਾਂ 18,000 ਮਿਲੀਆਂ।
ਜੀ।
ਇਹ ਝਾੜੂ ਤੋਂ ਪਿਛਲੀ ਪਾਰਲੀਮੈਂਟ ਵੀ ਲੜੇ, ਇਹ ਸਟਾਫ 18,000 ਵਾਲਾ ਹੀ ਆ, 18,000 ਵੋਟ ਮਿਲੀ ਸੀ।
ਹਾਂ, ਲੜੇ ਸੀ, ਹਾਂਜੀ ਬਿਲਕੁਲ। ਹੂੰ ਹੂੰ
ਇਹ ਤੇ ਝਾੜੂ ਝਾੜੂ ਜਿਹੜਾ ਮੈਂ ਤੁਹਾਨੂੰ ਦੱਸਿਆ, ਝਾੜੂ ਚੱਲੂ ਝਾੜੂ ਚੱਲੂ, ਤੇ ਇਹਨਾਂ ਦਾ ਵੀ ਚੱਲ ਗਿਆ ਤੁੱਕਾ, ਇਹ ਤੇ ਲਾਟਰੀ ਐਮਐਲਏ ਆ।
ਹੂੰ ਜੀ।
ਇਸ ਕਰਕੇ ਇਹਨਾਂ ਦਾ ਅੱਜ ਵੀ ਹਾਲ ਉਹੀ ਆ।
ਹੂੰ।
2 ਸਾਲਾਂ ਬਾਅਦ ਵੀ ਅੱਜ ਜਾ ਕੇ ਕਹਿੰਦੇ ਜੀ ਮੇਰਾ ਨਾਂ ਕੁਲਦੀਪ ਸਿੰਘ ਧਾਲੀਵਾਲ ਆ, ਮੈਂ ਮੰਤਰੀ ਆ ਤੇ ਮੈਨੂੰ ਤੁਸੀਂ ਨਾ ਐਮਪੀ ਲੜਦਾ ਪਿਆ, ਵੋਟ ਪਾਓ।
ਜੀ।
ਜੇ 2 ਸਾਲ ਮੰਤਰੀ ਰਹਿਣ ਤੋਂ ਬਾਅਦ ਵੀ ਇੰਟਰੋਡਕਸ਼ਨ ਦੇਣੀ ਪਵੇ ਕਿਸੇ ਨੂੰ, ਤੇ ਫਿਰ ਉਹਨੂੰ ਇਲੈਕਸ਼ਨ ਲੜਨੀ ਨਹੀਂ ਚਾਹੀਦੀ।
ਜੀ। ਜੀ।
ਮੈਂ ਬਾਰਡਰ ਤੇ ਚੱਲ ਜਾ, ਕਿਸੇ ਮੁਹੱਲੇ ਚੱਲ ਜਾ, ਛੋਟੇ ਛੋਟੇ ਬੱਚੇ, ਉਹ ਜੋਸ਼ੀ ਆ ਗਿਆ, ਜੋਸ਼ੀ ਆ ਗਿਆ, ਇੰਝ ਹੁੰਦੀ ਆ।
ਹੂੰ। ਹੂੰ। ਹੂੰ।
ਇਹ ਆ ਪਛਾਣ ਕੰਮ ਦੀ।
ਜੀ।
ਮੈਂ ਲੋਕਾਂ 'ਚ ਗਿਆ, ਮੰਤਰੀ ਹੁੰਦਿਆਂ ਸਾਈਕਲ ਤੇ ਚੜ੍ਹ ਕੇ ਲੋਕਾਂ 'ਚ, ਪੈਦਲ ਆ, ਪਿੰਡਾਂ ਵਾਲੇ ਲੋਕ ਆਉਂਦੇ ਆ, ਕਿਸੇ ਦਾ ਰਿਸ਼ਤੇਦਾਰ ਆ, ਸ਼ਹਿਰ ਆਉਂਦੇ ਆ, ਕਹਿੰਦੇ ਯਾਰ ਯੂਰਪ ਬਣ ਕੇ ਸ਼ਹਿਰ ਕਿੰਨੇ ਬਣਾਇਆ?
ਜੀ।
ਜੋਸ਼ੀ ਨੇ। ਮਤਲਬ ਇਸ ਕਰਕੇ ਕੰਮ ਦੀ ਜਿਹੜੀ ਆ ਨਾ, ਅੱਜ ਐਰਕੀ ਇਲੈਕਸ਼ਨ ਕਿਸੇ ਵੇਵ ਦੀ ਨਹੀਂ, ਕੋਈ ਵੇਵ ਨਹੀਂ ਐਰਕੀ।
ਹੂੰ। ਜੀ।
ਐਰਕੀ ਲੋਕੀ ਕੰਮ ਵੇਂਹਦੇ ਪਏ, ਬੰਦਾ ਕੰਮ ਦਾ ਕਿਹੜਾ, ਤੇ ਕੰਮ ਦਾ ਤਾਂ ਇੱਕੋ ਸੇਵਾਦਾਰ ਆ ਬੈਠਾ।
ਹੂੰ।
ਬਾਕੀ ਦੇ ਜਿਹੜਾ ਪਾਰਲੀਮੈਂਟ ਲੜਿਆ ਦੋ ਵਾਰੀ ਆਪਣਾ ਜਿਹੜਾ ਐਮਪੀ ਔਜਲਾ ਸਾਹਿਬ, ਤੇ ਔਜਲਾ ਸਾਹਿਬ ਵੀ
ਹੂੰ। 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 ਮੈਂ ਆ ਰਿਹਾ ਸੀ ਉੱਧਰ। ਔਜਲਾ ਸਾਹਿਬ ਵੀ ਥੋੜੀ ਦੇਰ ਪਹਿਲਾਂ ਜਿਹੜਾ ਹੈਗਾ Dainik Savera ਦੇ ਬਣੇ ਹੋਏ ਸਨ। ਉਹਨਾਂ ਨੇ ਜੋ ਐਂਟਰੀ ਗੇਟ ਤੋਂ ਲੈ ਕੇ ਜੋ ਫਲਾਈਓਵਰ ਸ਼ੁਰੂ ਹੁੰਦੇ ਨੇ, ਸਣੇ ਕੌਮਾਂਤਰੀ ਉਡਾਣਾ ਜਾਂ ਜੋ ਜਿੰਨੀਆਂ ਵੀ ਚੀਜ਼ਾਂ, ਉਹਨਾਂ ਨੇ ਸਾਰਿਆਂ ਕਿਹਾ ਵੀ ਇਹ ਮੇਰੀ ਦੇਣ ਨੇ 7 ਸਾਲਾਂ ਦੀ, 6 ਸਾਲਾਂ ਦੀ।
ਕੱਲ ਜੰਮਿਆ। ਇਹ ਕਦੋਂ ਆਏ ਭਲਾ?
ਜੀ।
ਆਏ ਆ ਆਪਣਾ 17 ਚ, 17 ਚ, ਇਹ 17 ਚ ਆਏ ਆ।
ਜਦੋਂ ਕੈਪਟਨ ਸਾਹਿਬ ਜਦੋਂ ਕੈਪਟਨ ਸਾਹਿਬ ਰਿਜ਼ਾਈਨ ਕਰਕੇ ਜੀ ਬਾਈਪੋਲ ਹੋਈ।
ਇਹ BRTS ਦਾ ਪ੍ਰੋਜੈਕਟ ਮੇਰੇ ਡਿਪਾਰਟਮੈਂਟ ਦਾ ਪ੍ਰੋਜੈਕਟ। ਇਹਨੂੰ ਝੂਠ ਬੋਲਣ ਦੀ ਬੜੀ ਆਦਤ ਹੈ। ਇੱਕ ਇੱਕ ਦਿਨ ਇਹਨੇ ਕਹਿ ਦਿੱਤਾ ਵੀ ਕੀਤਾ ਤੇ ਕੱਖ ਹੈ ਨਹੀਂ ਹੁਣ, ਤੇ ਮੈਂ ਨਾ ਜੀ ਕੋਈ ਇੱਕ ਸਿੰਗਲ ਕੰਮ ਐਮਪੀ ਦਾ ਗਿਣਾ ਦਿਓ, ਤੇ ਉਹਨਾਂ ਨੇ ਫਿਰ ਝੂਠ ਬੋਲਣਾ ਸ਼ੁਰੂ ਕਰ ਦਿੰਦਾ ਜੀ IIM ਮੈਂ ਲੈ ਕੇ ਆਇਆ,
ਹੂੰ। ਹੂੰ। ਇਹ ਵੀ ਕਿਹਾ ਉਹਨਾਂ ਨੇ।
ਆਖਿਆ ਨਾ।
ਹਾਂਜੀ।
ਤੇ IIM ਜਿਹੜਾ ਨਾ ਉਹ 2015, 1 ਜੂਨ 2015 ਨੂੰ ਮੈਂ ਲੈਟਰ ਲਿਖੀ, ਕਿਉਂਕਿ ਉਹ ਨੋਡਲ ਅਫੀਸਰ ਤੇ ਉਹਨਾਂ ਦੀ ਟੀਮ ਮੇਰੇ ਕੋਲ ਆ ਗਈ ਜੀ ਇਹ ਲੈਪਸ ਹੋ ਰਿਹਾ, 20 ਦਿਨਾਂ ਜਾ ਰਿਹਾ ਹੈ ਪ੍ਰੋਜੈਕਟ, ਕਿ ਜਿਹੜੀ ਸਾਡੀ ਲੈਂਡ ਸਿਲੈਕਸ਼ਨ ਕਮੇਟੀ ਹੈ ਨਾ, ਉਹਨਾਂ ਨੇ ਰਿਜੈਕਟ ਕਰਦੀ।
ਹੂੰ। ਜੀ। ਹੂੰ।
ਕਦੀ ਮੰਡ 'ਚ ਲੈ ਜਾਂਦੇ ਸੀ ਅਫਸਰ ਇਹਨਾਂ ਨੂੰ ਬਿਆਸ, ਕਦੀ ਲੈ ਜਾਂਦੇ ਸੀ ਅਜਨਾਲੇ।
ਹੂੰ। ਜੀ।
ਉਹਦੇ ਜੀ ਜ਼ਮੀਨ ਇੱਥੇ ਸਿਲੈਕਟ ਨਹੀਂ ਹੋਈ, ਅਫਸਰ ਵਾਪਸ ਚਲ ਗਿਆ, ਇਹ 20 ਦਿਨਾਂ 'ਚ ਲੈਪਸ ਹੋ ਰਿਹਾ।
ਹੂੰ।
ਤੇ ਮੇਰੇ ਕੋਲ ਆ ਕੇ ਕਿਸੇ ਨੇ ਕਿਹਾ ਤਾਂ ਵੀ ਜੇ ਬਚਾਉਣਾ, ਮੈਂ ਕਿਹਾ ਕੋਈ ਗੱਲ ਹੀ ਨਹੀਂ।
ਹੂੰ।
ਜੇਟਲੀ ਸਾਹਿਬ ਕੀ ਕਿਹਾ, ਉਹਦੇ ਜੀ ਜ਼ਮੀਨ ਪੰਜਾਬ ਨੇ ਲੈ ਕੇ ਦੇਣੀ ਸਰਕਾਰ ਨੇ, ਉਸ ਤੋਂ ਬਾਅਦ ਮਤਲਬ ਜਿਹੜਾ ਵਾ ਸਾਡਾ ਕੰਮ ਸ਼ੁਰੂ ਹੋਣਾ।
ਹੂੰ।
ਮੈਂ ਬਾਦਲ ਸਾਹਿਬ ਕੋਲ ਗਿਆ, ਮੈਂ ਬਾਦਲ ਸਾਹਿਬ ਜ਼ਮੀਨ ਲੈਣੀ ਹੈ, ਜੇ ਇਹ ਲੈਪਸ ਹੋ ਗਿਆ IIM project, ਇਹ ਤੋਂ ਚਲੇ ਗਿਆ, ਮੈਂ ਕਿਹਾ ਐਜੀਟੇਸ਼ਨ ਹੋਊ, ਮੈਂ ਫਰੰਟ ਤੇ ਖੜਾ ਹੋਊਂਗਾ।
ਹੂੰ। ਹੂੰ।
ਮੰਤਰੀ ਹੁੰਦੇ ਆ, ਮੰਤਰੀ ਹੁੰਦੇ ਆ, ਮੇਰੀ ਖਬਰਾਂ ਵਾ ਉਸ ਟਾਈਮ ਦੀਆਂ ਨਿਊਜ਼, ਉਦੋਂ ਇੱਕ ਦਿਨ ਪ੍ਰੈਸ ਕਾਨਫਰੰਸ ਸਰ ਵਿਖਾਈਆਂ ਹੈਂ।
ਤੁਸੀਂ ਕਿਹਾ। ਜੀ। ਹਾਂ। ਜੀ ਜੀ। ਜੀ। ਜੀ ਜੀ।
ਮੈਂ ਕਿਹਾ ਜੀ ਮੈਂ ਐਜੀਟੇਸ਼ਨ ਹੋਊਗੀ, ਅੰਮ੍ਰਿਤਸਰ ਤੁਹਾਨੂੰ ਵੜਨ ਨਹੀਂ ਦਿੱਤਾ ਜਾਊ। ਕਹਿੰਦੇ ਕਰਨਾ ਕੀ ਕਾਕਾ ਜੀ?
ਹੂੰ। ਹੂੰ।
ਮੈਂ ਕਿਹਾ ਜਗ੍ਹਾ ਚਾਹੀਦੀ ਹੈ ਰਾਊਂਡ ਅਬਾਊਟ 7-8 ਕਿਲੋਮੀਟਰ ਦੇ ਦਾਇਰੇ 'ਚ ਮੇਨ ਸੜਕ ਤੇ, 60 ਕਿਲੋਮੀਟਰ, 60 ਕਿੱਲੇ ਚਾਹੀਦੀ ਹੈ ਮਿਨੀਮਮ, 60 ਏਕੜ।
ਜੀ। ਹੂੰ। ਹੂੰ।
ਕਹਿੰਦੇ ਕਾਕਾ ਜੀ ਉੱਥੇ ਤੇ ਮਹਿੰਗੀ ਬੜੀ ਹੁੰਦੀ, ਬਜਟ 'ਚ ਆਪਾਂ ਪ੍ਰੋਵੀਜ਼ਨ ਨਹੀਂ ਰੱਖੀ ਕੋਈ, ਪੈਸੇ ਕਿੱਥੋਂ ਦੇਵਾਂਗੇ ਕਿਤਨਾ?
ਜੀ ਜੀ।
ਮੈਂ ਕਿਹਾ ਜੀ ਤੁਸੀਂ ਐਂ ਕਰੋ, ਅਫਸਰਾਂ ਨੂੰ ਫੋਨ ਕਰੋ। ਇੱਥੇ ਸੰਦੀਪ ਰਿਸ਼ੀ ਸੀਗਾ ਸੀਏ ਏਡੀਏ ਤੇ ਖੰਨਾ ਜੀ ਸੀਗੇ ਉੱਥੇ ਆਪਣਾ ਹਾਊਸਿੰਗ ਦੇ ਪ੍ਰਿੰਸੀਪਲ ਸੈਕਟਰੀ।
ਜੀ,
ਦੋਵਾਂ ਨੂੰ ਫੋਨ ਕਰਾਇਆ। ਇੱਕ ਹਫ਼ਤੇ 'ਚ ਮੈਂ ਜ਼ਮੀਨ ਲੱਭੋ, ਆਪਣੇ ਡਿਪਾਰਟਮੈਂਟ ਚੋਂ 75 ਕਰੋੜ ਰੁਪਈਆ ਦੇ ਕੇ 60 ਏਕੜ ਜਗ੍ਹਾ ਲਈ। ਜੂਨ 1 ਨੂੰ ਡੀਓ ਲਿਖੀ, 5 ਜੂਨ ਤੱਕ ਮੈਂ ਸਾਰਾ ਬਾਦਲ ਸਾਹਿਬ, ਜੇਟਲੀ ਸਾਹਿਬ ਕੋ ਆਇਆ, ਬਾਦਲ ਸਾਹਿਬ ਕੋ, ਤੇ ਅਸੀਂ ਇੱਕ ਹਫ਼ਤੇ ਦੇ ਵਿੱਚ ਲੈਂਡ ਲੈ ਕੇ ਮੈਂ ਇੰਪਰੂਵਮੈਂਟ ਟਰਸਟ ਤੇ ਏਡੀਏ ਚੋਂ ਅੰਮ੍ਰਿਤਸਰੋਂ ਪੈਸੇ ਦੇ ਕੇ 75 ਕਰੋੜ 60 ਏਕੜ ਜਗ੍ਹਾ ਉਹਨਾਂ ਨੇ ਲੈਤੀ ਤੇ ਅਸੀਂ 15 ਦਿਨਾਂ 'ਚ ਟ੍ਰਾਂਸਫਰ ਕਰਤੀ ਉਹਨਾਂ ਨੂੰ ਕੈਬਨਿਟ ਸੱਦ ਕੇ ਆਈਆਈਐਮ ਸੈਂਟਰ ਨੂੰ।
ਜੀ ਜੀ ਜੀ
ਤੇ 2015 ਦੇ ਵਿੱਚ ਇਹ ਜਿਹੜਾ ਲੈਂਡ ਲੈਤੀ ਤੇ ਕੰਮ ਸ਼ੁਰੂ ਹੋ ਗਿਆ। ਚਲੋ ਕੰਮ ਥੋੜਾ ਜਿਹਾ ਬਾਅਦ ਚ ਹੋਇਆ, ਮਹੂਰਤ ਵੀ ਉਹਦਾ ਮੈਂ ਭੂਮੀ ਪੂਜਨ ਵੀ ਮੈਂ ਕੀਤਾ, ਹਾਲਾਂਕਿ ਮੈਂ ਹਾਰ ਗਿਆ ਸੀ। ਤੇ ਇਹ 2017 ਚ ਆਏ ਆ ਜਿਹੜੇ ਆਂਦੇ ਮੈਂ ਲੈ ਕੇ ਆਇਆ। ਹੁਣ 2017 ਚ ਜਿਸ ਬੱਚੇ ਦਾ ਜਨਮ ਹੋਇਆ ਉਹ ਕਵੇ ਮੈਂ 2 ਸਾਲ ਪਹਿਲਾਂ ਕੋਈ ਕੰਮ ਕਰ ਗਿਆ, ਤੇ ਫਿਰ ਝੂਠ ਤੇ ਝੂਠ ਹੀ ਆ, ਉਹ ਤੇ ਫੈਕਟ ਆ, ਸਭ ਕੁਝ ਹੈਗਾ, ਡੇਟਾ ਹੈਗੀਆਂ, ਖਬਰਾਂ ਹੈਗੀਆਂ ਮੇਰੀਆਂ ਸਾਰੀਆਂ। ਮੈਂ ਜੇਟਲੀ ਸਾਹਿਬ ਨੂੰ ਮਿਲਦਾ ਪਿਆ, ਬਾਦਲ ਸਾਹਿਬ ਨੂੰ। ਉਸ ਤੋਂ ਬਾਅਦ ਖਬਰ ਆ ਗਈ ਵੀ ਲੈਂਡ ਅਸੀਂ ਲੱਲੀ ਤੇ ਭੂਮੀ ਪੂਜਨ ਦੀਆਂ ਵੀ ਫੋਟੋਆਂ ਹੈਗੀਆਂ। ਹੁਣ ਇਸ ਤਰ੍ਹਾਂ ਹੀ ਇਹ BRTS ਦਾ ਪ੍ਰੋਜੈਕਟ ਮੇਰੇ ਡਿਪਾਰਟਮੈਂਟ ਦਾ ਪ੍ਰੋਜੈਕਟ ਆ। ਅਸੀਂ 2017 ਚ ਆਪਣੀ ਸਰਕਾਰ ਜਦੋਂ ਹਾਰ ਗਈ ਆ, ਉਸ ਤੋਂ ਪਹਿਲਾਂ ਪਹਿਲਾਂ ਇਹ ਫਲਾਈਓਵਰ ਐਲੀਵੇਟਡ ਉਹ ਜਿਹੜੀ ਆ ਆਪਣਾ ਸਾਰਾ, ਤੇ ਗੋਲਡਨ ਗੇਟ ਤੋਂ ਲੱਗ ਕੇ ਗੇਟਵੇ ਆਫ ਇੰਡੀਆ ਤੱਕ ਸਾਰਾ ਦੁਬਈ ਵਰਗੀ ਸੜਕ ਬਣਾਤੀ ਸੀ। ਤੇ ਇਹ ਤਾਂ ਯਾਰ 2017 ਚ ਜੰਮੇ ਆ, ਉਦੋਂ ਤਾਂ ਸਭ ਕੁਝ ਬਣ ਚੁੱਕਾ ਹੈ। ਇਹ ਮੈਂ ਨਾ ਵੀ ਮੈਨੂੰ ਇਸ ਬੰਦੇ ਦਾ ਇਹ ਨਹੀਂ ਪਤਾ ਝੂਠ ਕਿਉਂ ਮਾਰਦਾ, ਕਿਉਂ ਮਾਰਦਾ। ਮੈਂ ਚੈਲੰਜ ਕਰਤਾ, ਮੈਨੂੰ ਪੱਤਰਕਾਰਾਂ ਦੇ ਜੀ ਤੁਹਾਡਾ ਮੁਕਾਬਲਾ ਕਿਹਦੇ ਨਾਲ? ਮੈਂ ਕਿਹਾ ਜਿਹੜਾ ਸਿੰਗਲ ਕੰਮ ਲੱਭ ਕੇ ਲਿਆਓ, ਇੱਕ ਮੰਤਰੀ ਜੇ, ਇੱਕ ਦੋ ਵਾਰੀ ਦਾ ਐਮਪੀ ਜੇ, ਜਿਹੜਾ ਇੱਕ ਕੰਮ ਲੱਭ ਲਿਆਓਗੇ ਨਾ, ਇਹ ਫਿਜ਼ੀਕਲੀ ਇਹਨੇ ਕੀਤਾ, ਉਹਦੇ ਨਾਲ ਮੇਰਾ ਮੁਕਾਬਲਾ। ਫਿਰ ਇੱਕ ਹੋਰ ਪੱਤਰਕਾਰ ਆ ਗਏ, ਉਹ ਤਾਂ ਮੇਰੇ ਕੋਲ ਆਇਆ ਨਹੀਂ ਕੰਮ। ਉਹਨੂੰ ਪੱਤਰਕਾਰ ਪੁੱਛਦੇ ਆਂਦੇ ਜੀ ਮੇਰੀ ਫੇਸਬੁੱਕ ਤੇ ਵੇਖ ਲਓ ਬੜੇ ਕੰਮ ਹੈਗੇ ਆ। ਹੁਣ ਉਹਨੇ ਕਹਿਣਾ ਸ਼ੁਰੂ ਕਰਤਾ ਮੈਂ ਕੀਤਾ, ਆਹ ਮੈਂ ਕੀਤਾ, ਤੇ ਉਹ ਸਾਹਮਣੇ ਤੁਹਾਡੇ ਮੈਂ ਕਿ ਇਹਨਾਂ ਚੈਲੰਜ ਕਰਦਾ ਆ ਸਾਹਮਣੇ ਆ ਬੈ। ਤੇ ਮੈਂ ਤੁਹਾਨੂੰ ਦੱਸਦਾ 2017 ਤੋਂ ਪਹਿਲਾਂ ਤੇ ਅਸੀਂ ਇਹ ਕਰਕੇ ਮਹੂਰਤ ਕਰਤੇ, BRTS ਚਲਾਤੀ, ਸਭ ਕੁਝ ਕਰਤਾ, ਤੇ ਤੂੰ ਆਇਆ ਕੱਲ। ਉਸ ਤੋਂ ਬਾਅਦ ਇੱਕ ਪੱਤਰਕਾਰ ਆਏ, ਆਂਦੇ ਜੀ ਔਜਲਾ ਸਾਹਿਬ ਆਂਦੇ ਮੇਰਾ ਜੋਸ਼ੀ ਨਾਲ ਮੁਕਾਬਲਾ। ਮੈਂ ਕਿਹਾ ਠੀਕ ਹੈ, ਮੈਂ ਨਿਤਾਰਾ ਕਰ ਦਿੰਦਾ ਫਾਈਨਲ, ਤੇ ਇਹਨੇ ਆਪੇ ਹੀ ਤੈਅ ਕਰ ਲਿਆ। ਦੋ ਟੀਮਾਂ ਤਾਂ ਵੈਸੇ ਹੀ ਕੱਢਤੀਆਂ, ਉਹ ਜਿਹੜੇ ਇੱਕ ਝਾੜੂ ਵਾਲਾ ਵੀ ਕੱਢਤਾ ਤੇ ਉਹ bjp ਵਾਲਾ ਜਿਹੜਾ ਸਮੁੰਦਰੀ ਸਾਹਿਬ ਆਏ ਅਮਰੀਕਾ ਤੋਂ ਵੀ ਕੱਢਤੇ। ਚਲੋ ਉਹਨਾਂ ਦਾ ਹੈ ਵੀ ਤੀਜਾ ਚੌਥਾ ਨੰਬਰ ਆ। ਤੇ ਇਹ ਆਂਦੇ ਜੀ ਮੁਕਾਬਲਾ। ਮੈਂ ਕਿਹਾ ਮੈਂ ਤੈਅ ਕਰਨਾ, ਸਾਹਮਣੇ ਲੋਕਾਂ ਦੇ ਰੱਖ ਦਿੰਦਾ ਗੱਲ। ਉਹ ਮੈਂ ਕਿਹਾ ਜਿਹੜਾ ਬੰਦਾ ਖੁਦ ਗੰਦੇ ਨਾਲੇ ਤੇ ਰਹਿੰਦਾ, ਆਪਣੇ ਫਰੰਟ ਦੇ ਉੱਤੇ ਕੱਖ ਨਹੀਂ ਕਰ ਪਾਇਆ, ਦੋ ਵਾਰੀ ਦਾ ਐਮਪੀ, ਨਰਕ ਚ ਲੋਕ ਰਹਿਣ ਦੇ, ਗਾਲਾਂ ਕੱਢਦੇ ਆਂਢੀ ਗੁਆਂਢੀ ਵੀ। ਮੇਰੇ ਅੱਜ ਜਲਸਾ ਹੋਇਆ ਉੱਥੇ ਇਹਦੇ ਘਰ ਦੇ ਲਾਗੇ, ਇਹਦੇ ਆਫਿਸ ਦੇ ਬੈਕ ਸਾਈਡ ਤੇ ਸਾਰਾ ਗੁਮਟਾਲਾ ਆਇਆ, ਇਹਦੇ ਨਾਲ ਦੀਆਂ ਦੋ ਗਲੀਆਂ ਉਹ ਵੀ ਆਏ, ਸ਼ਾਮਲ ਹੋਏ ਨਾਲ, ਤੇ ਅਸੀਂ ਇਹਦੇ ਆਸ ਕਰਕੇ ਸਾਰੇ ਇਹਦੇ ਨਾਲ ਸੀ।
ਹੂੰ ਹੂੰ ਹੂੰ। ਜੀ।
ਅੱਜ ਜੁਆਇਨ ਕੀਤਾ ਉਹਨਾਂ ਨੇ ਸਾਰਿਆਂ ਨੇ, ਘੱਟ ਤੋਂ ਘੱਟ 1000 ਬੰਦੇ ਦਾ ਪ੍ਰੋਗਰਾਮ ਸੀ।
ਹੂੰ।
ਤੇ ਮੈਂ ਕਿਹਾ ਉਹ ਆਪਣੇ ਘਰ ਦੇ ਅੱਗੇ ਨਹੀਂ ਸਾਫ਼ ਕਰ ਪਾਇਆ, ਮੈਂ ਇੱਥੇ ਰਹਿੰਦਾ ਨਹੀਂ ਸੀ, ਗੰਦਾ ਨਾਲਾ ਸੀ, ਕਿਲੋਮੀਟਰਾਂ ਦੇ ਵਿੱਚ ਫੋਰ ਲੇਨ ਬਣਾ ਕੇ ਵੱਡੇ ਸੀਵਰ ਪਾ ਕੇ ਲੋਕਾਂ ਨੂੰ ਕਰੋੜਾਂਪਤੀ ਬਣਾਤਾ, ਨਰਕ ਚੋਂ ਕੱਢਤਾ, ਸੋਹਣੀਆਂ ਲਾਈਟਾਂ ਲਾ ਕੇ, ਗ੍ਰੀਨ ਬੈਲਟ ਬਣਾ ਕੇ ਫੋਰ ਲੇਨ ਸੜਕ ਬਣਾਤੀ ਹੈ।
ਹੂੰ। ਜੀ।
ਨਰਕ ਚੋਂ ਵੀ ਨਿਕਲ ਗਏ, ਮਿੰਨੀ ਬਾਈਪਾਸ ਬਣ ਗਿਆ, ਕਰੋੜਾਂਪਤੀ ਲੋਕ ਬਣ ਗਏ, ਜਿੱਥੇ ਸਾਹ ਲੈਣਾ ਔਖਾ ਸੀ ਤੇ ਸਦੀਆਂ ਤੋਂ ਨਾਲਾ ਚੱਲਦਾ ਹੈ।
ਜੀ।
ਮੈਂ ਤੇ ਰਹਿੰਦਾ ਨਹੀਂ। ਫਿਰ ਮੈਂ ਕਿਹਾ ਪੱਤਰਕਾਰ ਨੂੰ, ਮੈਂ ਕਿਹਾ ਉਹਨੂੰ ਕਿਹਾ ਵੋਟ ਮੈਨੂੰ ਪਾ ਦੇ,
ਜੀ।
ਇਹਦਾ ਕੰਮ ਮੈਂ ਕਰੂੰਗਾ, ਸੁੱਖ ਚ ਇਹਨੂੰ ਪਾ ਦੂੰਗਾ, ਉੱਥੇ ਸੋਹਣਾ ਸਾਈਕਲ ਟਰੈਕ ਬਣਾ ਕੇ, ਸੈਰਗਾ ਬਣਾ ਕੇ, ਨਾਲਾ ਢੱਕ ਕੇ ਤੇ ਇਹਨੂੰ ਵੀ ਰਾਹਤ ਦੇ ਦੂੰਗਾ, ਵੋਟ ਪਰ ਮੈਨੂੰ ਪਾ ਦੇ।
ਜੀ। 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 ਜੋਸ਼ੀ ਸਾਹਿਬ।
ਦੱਸੋ ਕੀ ਕਰਨਾ ਇਹਨਾਂ ਨੇ, ਕੀ ਮੁਕਾਬਲਾ ਕਰਨਗੇ?
ਜੀ।
ਹੈ ਹੀ ਪੱਲੇ ਕੱਖ ਨਹੀਂ ਆ, ਪ੍ਰਾਪਰਟੀ ਡੀਲਰੀਆਂ ਕੀਤੀਆਂ ਇਹਨਾਂ ਨੇ। ਇਹ ਉੱਠ ਕੇ ਆਂਦੇ ਆ ਵੀ ਮੈਂ ਕੀਤਾ, ਆ ਵੀ ਕੀਤਾ, ਇਹ ਜਿਹੜਾ ਬੱਚਾ ਜੰਮਿਆ 17 ਚ ਆ, ਉਹ 15 ਵਾਲੇ ਕੰਮ ਦੱਸਦਾ ਪਿਆ ਮੈਂ 15 ਚ ਮੈਂ ਕਰ ਗਿਆ।
ਜੀ।
ਧੰਨ ਹੈ।
ਖੈਰ ਜੋਸ਼ੀ ਸਾਹਿਬ, ਬਹੁਤ ਸ਼ੁਕਰੀਆ ਜੀ ਸਾਨੂੰ ਸਮਾਂ ਦੇਣ ਵਾਸਤੇ। ਤੁਹਾਡੇ ਵੀ ਰੁਝੇਵੇਂ ਨੇ, ਰਾਤ ਦੇ ਮੇਰੇ ਖਿਆਲ ਮੀਟਿੰਗਾਂ ਤੁਹਾਡੀਆਂ, ਹਾਲੇ ਦੌਰ ਚੱਲਣਾ ਹੈ ਤੇ ਅੱਗੇ ਆਪਾਂ ਜ਼ਰੂਰ ਮੁਲਾਕਾਤ ਕਰਾਂਗੇ।
ਠੀਕ ਹੈ ਜੀ, Thank you ਜੀ, ਧੰਨਵਾਦ।
ਸ਼ੁਕਰੀਆ ਜੀ, thank you.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।